ਅੱਜ ਧੁੰਦ ਬਹੁਤ ਫੇਰ ਪੈ ਗਈ।
ਤੇ ਤੂੰ ਫੋਨ ਹੋਰ ਚਲਾ ਲਾ।
ਫੋਨ ਨਾਲ ਕੀ ਮਤਲਬ ਇਹਦਾ? ਧੁੰਦ ਰੱਬ ਨੇ ਪਾਈ ਤੇ ਫੋਨ ਮੇਰੇ ਨਾਲ ਕੀ ਮਤਲਬ ਇਹਦਾ?
ਤੇ ਬੈਠੇ ਨੇ ਫੋਨ ਹੀ ਚਲਾਉਣਾ, ਹੋਰ ਤੂੰ ਕਰਨਾ ਵੀ ਕੀ? ਅੱਗੇ ਵੀ ਚਲਾਈ ਜਾਂਦਾ।
ਬੋਲੀ ਦੇ ਵਿਆਹ ਵਾਲੀ ਕੁੜੀ ਵੇਲਾ ਚ ਲੱਗੀ ਵੀ ਨਾ ਆਪ ਐ ਲੱਗੇ ਹੁੰਦੇ ਜਦੋਂ ਆਪਦੇ ਵਿਆਹ ਦਾ ਬੰਦੇ ਨੂੰ ਚਾਅ ਹੀ ਹੁੰਦਾ।
ਨਿੱਕੇ ਦੇ ਵਿਆਹ 'ਚ ਵੀ ਮੈਂ ਹੀ ਉਣਾਏ ਸੀਗੇ ਤੇ ਆਪਦੇ ਵਿਆਹ 'ਚ ਵੀ, ਤੇਰੇ ਵਿਆਹ 'ਚ ਵੀ ਮੈਂ ਹੀ ਉਣਾਉਣੇ ਆ, ਤੁਹਾਡੇ ਤੋਂ ਉਣੇ ਹੀ ਨਹੀਂ ਜਾਣੇ ਕਿਸੇ।
ਓਏ
ਭਰਾਓ, ਆ ਕਿੱਥੋਂ ਹੁੰਦਾ ਬਿੱਲ ਕੀ ਆ?
ਸਨੋਵਰ ਨੂੰ ਪੁੱਛ, ਇਹਨੇ ਸਾਰੀ ਉਮਰ ਸੂਟ ਹੀ ਪਾਏ ਆ।
ਸਲਵਾਰ ਕਿੱਥੇ ਲਿਆ, ਕਿੱਥੇ ਆ?
ਢੀਲੇ ਸੂਟ ਹੀ ਪਾਏ ਆ ਇਹ ਵੇਖ।
ਕਲੀ ਵਾਲੀ ਵੀਡੀਓ 'ਚ।
ਮੈਂ ਦੁਕਾਨ ਤੇ 2 ਸਾਲ ਲਾਏ ਆ। ਆ ਜੀ ਰਲਦੀ ਆ।
ਤੁਸੀਂ
ਚੱਲ ਬਾਈ, ਤੂੰ ਰਾ ਠੀਕ ਆ ਤੇ ਮੈਂ ਵੀ ਠੀਕ ਆ, ਤੇ ਤੂੰ ਟਿੱਡੀ ਮੁੱਛਾਂ ਵੇਖੀ।
ਉਹ ਵੀਰ ਕਹਿੰਦਾ ਇਹ ਕਹਿੰਦਾ ਨਹੀਂ ਲੈਂਥ 10,000 ਰੁਪਏ ਵੇਚਦੀ ਐਵੇਂ ਪੰਪ ਹੀ ਦੇ ਕੇ ਲਾਉਣ ਲੱਗ।
ਮੋਟਾ ਖੁਸ਼ ਹੋ ਜਾਂਦਾ ਮੁੱਛਾਂ ਵੇਖ ਕੇ, ਜ਼ਿੰਦਗੀ ਪਹਿਲੀ ਵਾਰ ਕਰਾਈਗਾ, ਖੁਸ਼ੀ ਇਹਦੇ ਚਿਹਰੇ ਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਮੀ, ਅੱਜ ਧੁੰਦ ਬਹੁਤ ਫੇਰ ਪੈ ਗਈ।
ਤੇ ਤੂੰ ਫੋਨ ਹੋਰ ਚਲਾ ਲਾ।
ਫੋਨ ਨਾਲ ਕੀ ਮਤਲਬ ਇਹਦਾ? ਧੁੰਦ ਰੱਬ ਨੇ ਪਾਈ ਤੇ ਫੋਨ ਮੇਰੇ ਨਾਲ ਕੀ ਮਤਲਬ ਇਹਦਾ?
ਤੇ ਬੈਠੇ ਨੇ ਫੋਨ ਹੀ ਚਲਾਉਣਾ, ਹੋਰ ਤੂੰ ਕਰਨਾ ਵੀ ਕੀ? ਅੱਗੇ ਵੀ ਚਲਾਈ ਜਾਂਦਾ।
ਅੱਛਾ, ਜੂਵੀ ਨੂੰ, ਜੂਵੀ ਤੂੰ ਕਿਉਂ ਫੋਨ ਬੰਦ ਕਰਤਾ?
ਤੇਰਾ ਬਹਾਨਾ ਵਾ।
ਜੂਵੀ ਨੇ ਡਰਦੇ ਨੇ ਫੋਨ ਕਾਹਤੋਂ ਬੰਦ ਕਰਤਾ?
ਨਹੀਂ, ਤੇਰਾ ਇਹੀ ਬਹਾਨਾ ਵੀ ਮੈਂ ਫੋਨ ਚਲਾਈ ਜਾਵਾਂ।
ਹਾਂ, ਮੇਰੇ ਹੀ ਆ ਸਾਰੇ।
ਹੋਰ ਵੀ ਕਿਸੇ ਦੇ ਹੋਣਗੇ।
Good, have a nice day.
Blue ਆ, ਰਾਇਲ ਆ, ਰਾਇਲ ਬਲੂ।
ਹਾਂ, ਰਾਇਲ ਹੋ ਗਿਆ, ਉਹ ਲਾਈਟ ਹੋ ਗਿਆ।
ਕਿੱਥੋਂ ਚੱਲਦਾ ਪਿਆ ਇਹ?
ਤੇ ਚੁੰਨੀ ਹੋਰ ਹੋ ਗਈ।
ਸੋਹਣਾ ਸੱਤ ਰੰਗਾ, ਸੱਤ ਰੰਗ ਨਹੀਂ ਲੱਭਣੇ ਬੀਬਾ।
ਉਹ ਭਰਾਵਾ, ਸੱਤ ਰੰਗ ਅਲੱਗ-ਅਲੱਗ ਹੁੰਦੇ ਜਾਂ ਉਹ ਪਿੰਕ ਹੁੰਦੀ ਆ,
ਕਿਹੜੇ ਤਿੰਨ ਰੰਗ ਨਹੀਂ ਲੱਭਣੇ ਬੀਬਾ, ਲੱਭ ਤਾਂ ਗਏ ਤਿੰਨ ਰੰਗ ਆਵੇ ਭਰਾ ਕਰ ਯਾਰ।
ਹੈ ਇਹਦੇ ਨਾਲ ਤੇ ਇਹਨੇ ਆਹ ਸ਼ਾਈਨ ਦੇ ਦੇਣੀ ਆ।
ਉਹ ਨਹੀਂ ਆਉਣੀ ਸ਼ਾਈਨ।
ਗੁਰਦੀਪ ਕੰਮ ਚਲਾਉਣ ਨੂੰ ਫਿਰਦੀ।
ਉਹ ਆ ਜਾਣੀ ਭਰਾਵਾ।
ਕਿੱਥੋਂ ਆ ਨਹੀਂ ਆਉਣੀ ਭੈਣ ਜੀ, ਕਿੱਥੋਂ ਆ ਭਰਾਓ?
ਨਹੀਂ ਆ ਜਾਣੀ ਆ ਭਰਾਵਾ।
ਆ ਕਿੱਥੋਂ ਹੁੰਦਾ ਬਿੱਲ ਕੀ ਆ?
ਸਨੋਵਰ ਨੂੰ ਪੁੱਛ, ਇਹਨੇ ਸਾਰੀ ਉਮਰ ਸੂਟ ਹੀ ਪਾਏ ਆ।
ਸਲਵਾਰ ਕਿੱਥੇ ਲਿਆ, ਕਿੱਥੇ ਆ?
ਢੀਲੇ ਸੂਟ ਹੀ ਪਾਏ ਆ ਇਹ ਵੇਖ, ਗ੍ਰੇਸ ਮਾਰਦਾ।
ਸਨੋਵਰ ਅਨਾਰਕਲੀ ਸੂਟ, ਅਨਾਰਕਲੀ ਵਾਲੀ ਵੀਡੀਓ 'ਚ।
ਮੈਂ ਦੁਕਾਨ ਤੇ 2 ਸਾਲ ਲਾਏ ਆ, ਬਹੁਤ ਲੁੱਟਿਆ ਗਾਹਕਾਂ ਨੂੰ।
ਪਰ ਜਿਹੜੀ ਚੁੰਨੀ ਆ ਨਾ, ਉਹਨੇ ਚੁੰਨੀ ਗਲਤ ਲਾਈ ਕੀਤੀ ਆ।
ਵੇਖੀ ਆਣ ਕੇ।
ਹਾਂ, ਆ ਜੀ ਰਲਦੀ ਆ।
ਤੁਸੀਂ ਦੱਸੋ ਕਮੈਂਟ ਕਰਕੇ, ਰਲਦਾ?
ਰਲਦਾ ਵੇ।
ਆਪਣਾ ਆਹ ਗੋਲਡਨ ਨਹੀਂ ਆ, ਇਹਨੇ ਗੋਲਡਨ
ਚੱਲ ਗਿਆ, ਚੱਲ ਗਿਆ, ਚੱਲ ਗਿਆ।
ਨਹੀਂ ਆਹ ਧੱਕਾ ਧੱਕਾ ਨਾ ਕਰੋ ਵੀਰ ਜੀ।
ਇਹ ਚੁੰਨੀ ਨਹੀਂ ਰੱਲੀ ਬਸ।
ਤੁਹਾਨੂੰ ਵੇਖੋ ਆ ਕਿੰਨਾ ਫਾਇਦਾ, ਮੰਜੇ ਮੁੰਜੇ ਵੀ ਆਪਾਂ ਬੋਲ ਲਈ ਦੇ ਆ, ਵਿਆਹ ਵਾਲੀ ਕੁੜੀ ਵੇਲਾ ਚ ਲੱਗੀ ਵੀ ਨਾ ਆਪ ਐ ਲੱਗੇ ਹੁੰਦੇ ਜਦੋਂ ਆਪਦੇ ਵਿਆਹ ਦਾ ਬੰਦੇ ਨੂੰ ਚਾਅ ਹੀ ਹੁੰਦਾ।
ਨਿੱਕੇ ਦੇ ਵਿਆਹ 'ਚ ਵੀ ਮੈਂ ਹੀ ਉਣਾਏ ਸੀਗੇ ਤੇ ਆਪਦੇ ਵਿਆਹ 'ਚ ਵੀ, ਤੇਰੇ ਵਿਆਹ 'ਚ ਵੀ ਮੈਂ ਹੀ ਉਣਾਉਣੇ ਆ, ਤੁਹਾਡੇ ਤੋਂ ਉਣੇ ਹੀ ਨਹੀਂ ਜਾਣੇ ਕਿਸੇ ਤੋਂ।
ਓਏ ਚਾਅ ਵਾ। ਆਪਦੇ ਵਿਆਹ ਦਾ ਤਾਂ ਤੈਨੂੰ ਚਾਅ।
ਕੋਈ ਨਹੀਂ ਮੈਨੂੰ ਚਾਚਾ ਮੇਰੇ ਨਾਲ ਜ਼ਿਆਦਾ ਤੁਹਾਨੂੰ ਆ, ਹਰੇਕ ਚੀਜ਼ ਨਵੀਂ ਬਣਾ ਲਓ।
ਵੀ ਨਵੀਂ ਬਣਾ ਦਿਓ, ਉਹ ਵੀ ਨਵੀਂ ਬਣਾ।
ਵਿਆਹ ਦਾ ਪੱਜ ਤੇ ਜਵਾਕਾਂ ਦਾ ਰੱਜ। ਮੰਮੀ, ਗੱਲ ਸੱਚੀ ਆ।
ਇਹ ਤਾਂ ਹੁੰਦਾ ਹੀ ਆ।
ਵੇਖ,
ਮਾਂ ਦਾ ਜਵਾਕ ਦਾ ਪੱਜ ਤੇ ਮਾਂ ਦਾ ਰੱਜ ਹੁੰਦਾ।
ਤੇ ਮੰਮੀ ਤੂੰ ਸ਼ਰਮ ਲਾਈ ਹੋਈ, ਫਿਰ ਤੇਰਾ ਰੱਜ ਹੋਇਆ। ਕਹਿੰਦੇ ਜਿਹਨੇ ਰੱਬ ਨੇ ਜੇ ਜਾਨਵਰ ਬਣਾਏ ਤੇ ਉਹਨਾਂ ਲਈ ਖਾਣ ਪੀਣ ਲਈ ਬਣਾਇਆ। ਵੇਖਿਆ, ਆਪੇ ਚਾਰ ਚੋਂ ਦਾਣੇ ਚੁਗੀ ਜਾਂਦੀਆਂ ਏ। ਵੇਖਿਆ, ਚਾਰ ਚੋਂ ਮੱਖੀ ਖਾਂਦੀਆਂ ਏ। ਹਰ ਕਿਸੇ ਦਾ ਮਤਲਬ ਰੱਬ ਨੇ ਦੇ ਹੀ ਦੇਣਾ, ਜੇ ਉਹਨੇ ਜੀਵ ਬਣਾਇਆ ਨਾ ਕੋਈ, ਖਾਣਾ ਪਾਣੀ ਉਹਨੇ ਉਹਨੂੰ ਦੇ ਹੀ ਦੇਣਾ।
ਨਹੀਂ ਚੱਲ ਬਾਈ, ਤੂੰ ਰਾ ਠੀਕ ਆ ਤਾਂ ਮੈਂ ਵੀ ਠੀਕ ਆ, ਤੇ ਤੂੰ ਟਿੱਡੀ ਮੁੱਛਾਂ ਨਾ ਵੇਖੀ।
ਉਹ ਵੀਰ ਕਹਿੰਦਾ ਇਹ ਕਹਿੰਦਾ ਨਹੀਂ ਲੈਂਥ 10,000 ਰੁਪਏ ਐਵੇਂ ਪੰਪ ਜਿਹਾ ਦੇ ਕੇ ਲਾਉਣ ਲੱਗ।
ਤੇ ਮੁੱਛ ਹੋਊ ਤੇ ਬਣੂਗੀ, ਤੂੰ ਕੀ ਬਣਾਈ ਜਾਂਦਾ?
ਆ ਮੁੱਛ ਆ ਗਈ।
ਇਹ ਵਜੀਰ ਖਾਣਾ ਬਣਾ ਰਹੀ ਸੂਬੇ ਦੇ ਨਾਲ।
ਅੱਜ ਅੱਛੀਆਂ ਲੱਗ ਰਹੀ।
ਖੁਸ਼ੀ ਆ ਕਿੰਨੀ?
ਕਰਾ ਲਿਆ ਕਰੀਏ ਪੱਕੀ।
ਕਿੰਨੀ ਖੁਸ਼ੀ ਆ?
ਬਹੁਤ ਅੱਛੀ ਖੁਸ਼ੀ ਹੈ।
ਟਿਕ ਜੂ ਦਵਾਣਾ ਟੇਕੂ, ਤੇਰੀ ਮੁੱਛ ਨਿੰਬੂ ਨਹੀਂ ਟਿਕਦਾ, ਜਿੱਡੀ ਮੁੱਛ ਸੋਹਣੀ ਤੇਰੀ ਬਣ ਗਈ। ਮੋਟਾ ਖੁਸ਼ ਹੋ ਜਾਂਦਾ ਮੁੱਛਾਂ ਵੇਖ ਕੇ, ਜ਼ਿੰਦਗੀ ਪਹਿਲੀ ਵਾਰ ਕਰਾਈਗਾ। ਖੁਸ਼ੀ ਵੇ ਚਿਹਰੇ ਤੇ।
ਚੜ ਜਾਂਦਾ ਬੰਦੇ ਨੂੰ। ਨਹੀਂ ਠੀਕ ਆ।
ਬੰਦਾ ਖਾਣ ਚੋਂ ਕਹੇਗਾ ਹੁਣ ਹੈ ਕਰਦਾ ਕੁੰਡੀਆਂ ਆ, ਬੱਲੇ ਆ ਬੱਲੇ। ਮੋਟਾ ਕਿੰਨੀ ਖੁਸ਼ੀ, ਸਹੀ ਦੱਸੀ। ਅੱਛੀ ਮੋਟਾ ਕੋਚ ਕੁੰਡੀਆਂ ਮੁੱਛਾਂ ਵੇ ਖੁਸ਼ ਹੀ ਹੋਈ ਜਾਂਦਾ। ਜ਼ਿੰਦਗੀ ਪਹਿਲੀ ਵਾਰ।
ਆਪ ਚ ਬੰਦੇ ਨੂੰ ਮਜ਼ਾ ਹੀ ਆਈ ਜਾਂਦਾ, ਮਹਿਸੂਸ ਹੀ ਆਈ ਜਾਂਦਾ ਵੀ ਠੀਕ ਹੈ।
ਅੱਜ ਲੱਗਦਾ ਕਿਵੇਂ ਬੰਦਾ ਜਿਹਾ ਨਾ, ਅੱਗੇ ਨੂੰ ਮਾੜਾ ਮੋਟਾ ਲੱਗਦਾ ਵੀ ਜਨਾਨੀ ਤੇ ਨਹੀਂ। ਮੈਂ ਤੇਰੇ ਵੀ ਕਰਾ ਦਈਏ।
ਹੱਡੀਆਂ ਕਰਾਉਣੀਆਂ ਲੈ, ਹੱਡੀਆਂ ਕਰ ਲਈ, ਹੱਡੀਆਂ ਕਰਕੇ ਲਿਆਉਣੀਆਂ, ਖਾਦ ਖੁਦ ਪਾਉਣੀ ਆ ਲੈ, ਘਰ ਦੀ ਖੇਤੀ ਕੋਈ ਨਹੀਂ, ਖਾਦ ਖੁਦ ਪਾਵਾਂਗੇ ਫਿਰ ਲਿਆ।
ਮੋਟਾ ਐ ਖੁਸ਼ ਹੋਈ ਜਾਂਦਾ ਹਾਏ।
ਫਸਲ ਚੰਗੀ ਤਰ੍ਹਾਂ ਕਰਾਉਣਾ। ਸ਼ੀਸ਼ੇ ਨੂੰ ਨਿਗਾਹ ਨਹੀਂ ਪਟਦਾ। ਉਹ ਸਾਹਮਣੇ ਮੈਂ ਸ਼ੀਸ਼ਾ ਕਰੇ ਤੇ ਲਾਇਆ ਪਹਿਲੀ ਗੱਲ ਤਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।